ਕਾਸ਼ ਨੇਵਲ ਹੋਵੇ ਜਿਆਦਾ ਪਹਿਲੇ ਸਿੰਪਲ ਵਿਆਹ ਸੀ ਰੀਤੀ ਰਿਵਾਜ ਜਿਆਦਾ ਸੀ ਹਾਂਜੀ ਹਾਂਜੀ ਏਡੀ ਪਿੱਪਲੀ ਸੀਗੀ ਪਿੱਪਲੀ ਦਾ ਇਹ ਹੀ ਥੀਗਾ ਤੇ ਪਿੱਪਲ ਬਹੁਤ ਫੈਲਦਾ ਸਭ ਤੋਂ ਵੱਧ ਫੈਲਦਾ ਪਿੱਪਲ ਹਾਂਜੀ ਤੇ ਉਹ ਕਹਿੰਦੀ ਸੀ ਵੀ ਮੇਰੇ ਬੱਚੇ ਪਿੱਪਲ ਮਾ ਕੇ ਉਹਨਾਂ ਦਾ ਕੰਮਕਾਰ ਹੋਵੇ ਤੇ ਵਧੀਆ ਭਾਰਤ ਜਾਣੀ ਤੇ ਦੰਦੇ ਬੰਨਾ ਤਾਂ ਵੈਸੇ ਨੀ ਤੇ ਟੱਪਣ ਦੰਦੇ ਪਹਿਲਾਂ ਟੂਨੇ ਜ਼ਿਆਦਾ ਹੁੰਦੇ ਸੀ ਹਾਂਜੀ ਹਾਂਜੀ ਟੂਨੇ ਬਹੁਤ ਜ਼ਿਆਦਾ ਠੀਕੇ ਵੀ ਉੱਥੇ ਨਾ ਟੱਪ ਜਿੱਥਾ ਪਾ ਕਰਕੇ ਮਤਲਬ ਰੀਤੀ ਰਿਵਾਜਾਂ ਕਰਕੇ ਜ਼ਿਆਦਾ ਉਹਨੂੰ ਦੱਸਦੇ ਦੀ ਵੀ ਤੈਨੂੰ ਅਗਲੀ ਪੀੜ੍ਹੀ ਨੂੰ ਤੂੰ ਕੀ ਦੱਸੇਂਗਾ ਤੇ ਮਾਪੇ ਵੀ ਬਹੁਤ ਜ਼ਿਆਦਾ ਸਿੱਖਿਆ ਦਿੰਦੇ ਸਭ ਤੋਂ ਵੱਡੀ ਸਿੱਖਿਆ ਤੇ ਮਾਪੇ ਤੂੰ ਬੋਲਣਾ ਨਹੀਂ ਜੋ ਹੈ ਠੀਕ ਹੈ ਬੋਲਣਾ ਨਹੀਂ ਹਾਂਜੀ ਕਿ ਹੁਣ ਤਾਂ ਫੋਨ 'ਤੇ ਇਹ ਗੱਲ ਹੋ ਜਾਂਦੀ ਹੈ ਹਨਾ ਵੀ ਆ ਗੱਲ ਐਦਾਂ ਐਦਾਂ ਵੈਸੇ ਤਾਂ ਮਜ਼ਾਕ 'ਚ ਤਾਂ ਇਹੀ ਕਹਿੰਦੇ ਸੀ ਹੁਣੇ ਤੇਰੇ ਉੱਪਰ ਹੋਊਗੀ ਹਾਂਜੀ ਵੀ ਇਹਦੀ ਚੱਲੂਗੀ ਤੇਰੀ ਚੱਲੇਗੀ ਹਾਂਜੀ ਤੇ ਉਹ ਥੋੜਾ ਥੋੜਾ ਸਮਾਨ ਦੰਦੇ ਸੀ ਪਿਆਰ ਵਜੋਂ ਵੀ ਇੱਕ ਤਾਂ ਟਾਈਮ ਤੇ ਵਰਤ ਸਕੇਗੀ ਜੀ ਤਾਂ ਦੂਜਾ ਥੋੜੀ ਇਹਨੂੰ ਪੇਕਿਆਂ ਦੀ ਵੀ ਯਾਦ ਆਉਗੀ ਵੀ ਮੇਰੇ ਆ ਪੇਕੇ ਤਾਂ ਮੈਨੂੰ ਮਿਲਿਆ ਹੋਇਆ ਮੈਂ ਇਹਨੂੰ ਪੇਟੀ ਦੀ ਤਾਂ ਜਿੱਦਾਂ ਜਿੱਦਾਂ ਸੂਟ ਤਾਂ ਉਹਨਾਂ ਨੂੰ ਪਹਿਨਣਾ ਹੁੰਦਾ ਸੀ ਲਾਲ ਏ ਪਰ ਉੱਪਰ ਦੀ ਸਫੇਦ ਕੱਪੜਾ ਜ਼ਰੂਰ ਦਿੰਦੇ ਹੁੰਦੇ ਸੀ ਅੱਛਾ ਜੀ ਸਫੇਦਾਂ ਤੇ ਹਾਂ ਮੂੰਹ ਟੱਕ ਕੇ ਅਨੰਦ ਕਰਾਉਂਦੀ ਹੁੰਦੇ ਤੇ ਕੋਈ ਕੁੜੀ ਦਾ ਮੂੰਹ ਚਿਹਰਾ ਕਦੇ ਦੇਖਿਆ ਹੀ ਨਹੀਂ ਸੀ ਅੱਛਾ ਜੀ ਕਿਸੇ ਨੂੰ ਸਾਸਾ ਦਾ ਸਾ ਬਾਕੀ ਬਹੁਤ بڑا ਰੋਲ ਹੁੰਦਾ ਸੀ ਹਾਂਜੀ ਤੇ ਜੋ ਕਹਿਤਾ ਘਰ ਚ ਚਾਹੇ ਮੁੰਡਾ ਹੈ ਬਹੂ ਆ ਚਾਹੇ ਕੋਈ ਵੀ ਆ ਕੁੜੀਆਂ ਨਹੀਂ ਦੀ ਬੋਲਦੀ ਕੁੜੀ ਕੁਛ ਨਹੀਂ ਦੀ ਕਹਿੰਦੀ ਆ ਬਹੂਆਂ ਨੇ ਤਾਂ ਕਹਿਣਾ ਹੀ ਕੀ ਆ ਜਦ ਉਹਨਾਂ ਦੀ ਕੁੜੀਆਂ ਨੇ ਕਦੇ ਕੁਛ ਨਹੀਂ ਗਿਆ ਤੂੰ ਚੜ ਆਵੀਂ ਰਾ ਕੋੜੀ ਵੇ ਤੇਰੇ ਨਾਲ ਪਰਾਂ ਮੰਦੀ ਜੋੜੀ ਵੇ ਲਟਕੀਂਦੇ ਵਾ ਹਲੇ ਸੋਨੇਂ ਦੇਵੇ ਸੋਨਿਆ ਵੀਰਾ ਵੇ ਤੈਨੂੰ ਕੋੜੀ ਚੜੇਂਦੀ ਆਹਾਂ ਜਦੋਂ ਲਗੀਆਂ ਵੀਰਾ ਮਾਹੀਆਂ ਵੇ ਜਦੋਂ ਲਗੀਆਂ ਵੀਰਾ ਮਾਈਆਂ ਵੇ ਤੇਰੀ ਮਨੂ ਮਿਲਣ ਵਧਾਈਆਂ ਵੇ ਤੈਨੂੰ ਖੋੜੀ ਚੜੇਂਦੀ ਆ ਸਚੀਕਾਲ ਜੀ ਸੋ ਤੁਹਾਨੂੰ ਲੱਗਦਾ ਹੁਣ ਅਸੀਂ ਕਿੱਥੇ ਵਿਆਹ ਤੇ ਆਏ ਆ ਪਰ ਅਸੀਂ ਵਿਆਹ ਤੇ ਨਹੀਂ ਹਮਦਰ ਟੀਵੀ ਤੇ ਮੰਚ ਤੇ ਹੀ ਆ ਸੋ ਸਭ ਤੋਂ ਪਹਿਲਾਂ ਮੇਰੇ ਪਿਆਰੇ ਦਰਸ਼ਕਾਂ ਨੂੰ ਬਲਜਿੰਦਰ ਕੌਰ ਵੱਲੋਂ ਪਿਆਰ ਭਰੀ ਸਚੀਫੀਕਾਲ ਸੋ ਅੱਜ ਅਸੀਂ ਵਿਆਹ ਵਾਲਾ ਮਾਹੌਲ ਬੰਨਣ ਲਈ ਸੁਰਿੰਦਰ ਆਂਟੀ ਜੀ ਨੂੰ ਮੰਚ ਤੇ ਬੁਲਾਇਆ ਸਸਰੀ ਕਾਲ ਆਂਟੀ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਰਿਆਂ ਨੂੰ ਸਸਰੀ ਹੋਰ ਕੀ ਹਾਲ ਚਾਲ ਆਂਟੀ ਜੀ ਹਾਂਜੀ ਵਧੀਆ ਵਧੀਆ ਠੀਕ ਠਾਕ ਸੋ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਆਂਟੀ ਜੀ ਇੱਥੇ ਕੈਨੇਡਾ ਦੇ ਵਿੱਚ ਰਹਿੰਦੇ ਆ ਨਾ ਹਾਂਜੀ ਮੈਨੂੰ ਸਾਢੇ 4 ਸਾਲ ਹੋ ਗਏ ਆਈ ਨੂੰ ਇੱਥੇ ਆਈ ਨੂੰ ਮੈਨੂੰ ਸਾਢੇ 4 ਸਾਲ ਹੋ ਗਏ ਓਕੇ ਜੀ ਸੋ ਅੰਟੀ ਜੀ ਜਿੱਦਾਂ ਤੁਸੀਂ ਆਪਾਂ ਵਿਆਹ ਤੇ ਬਹੁਤ ਸਾਰੇ ਦੇਖੇ ਹਾਂ ਤੇ ਤੁਸੀਂ ਤੁਸੀਂ ਤੇ ਸਾਡੇ ਨਾਲੋਂ ਜ਼ਿਆਦਾ ਐਕਸਪੀਰੀਅੰਸ ਰੱਖਦੇ ਹੋ ਤੇ ਤੁਸੀਂ ਤੇ ਬਹੁਤ ਸਾਰੇ ਵਿਆਹ ਦੇਖੇ ਹੋਣੇ ਆ ਸੋ ਤੁਹਾਡੇ ਅਕੋਰਡਿੰਗ ਜਿਹੜੇ ਪਹਿਲਾਂ ਦੇ ਵਿਆਹ ਹੁੰਦੇ ਸੀਗੇ ਤੇ ਹੋਣ ਵਾਲੇ ਵਿਆਹਾਂ ਦੇ ਵਿੱਚ ਕੀ ਫਰਕ ਆ ਹਾਂਜੀ ਪਹਿਲੇ ਵਿਆਹ ਵਧੀਆ ਹੁੰਦੇ ਸੀ ਠੀਕ ਹੁੰਦੇ ਸੀ ਹੁਣ ਜਿਹੜੇ ਥੋੜੇ ਜਿਹਾ ਜ਼ਿਆਦਾ ਹੋ ਗਏ ਫੈਸ਼ਨੇਬਲ ਹੋਵੇ ਜਿਆਦਾ ਪਹਿਲੇ ਸਿੰਪਲ ਵਿਆਹ ਸੀ ਰੀਤੀ ਰਿਵਾਜ ਜਿਆਦਾ ਸੀ ਹਾਂਜੀ ਹਾਂਜੀ ਸੋ ਉਹੀ ਗੱਲ ਆ ਕਿ ਪਹਿਲਾਂ ਸ਼ਾਇਦ ਸਾਦਗੀ ਨਾਲ ਸਾਰਾ ਕੁਝ ਹੁੰਦਾ ਸੀਗਾ ਤੇ ਹੁਣ ਸ਼ੋਸ਼ੇ ਬਾਜੀ ਵਾਲ ਲੋਕ ਜਾਰਾ ਹੋ ਗਏ ਆ ਹੈਨਾ ਸੋ ਆਪਾਂ ਅੱਜ ਰੀਤੀ ਰਿਵਾਜਾਂ ਦੀ ਜਿਵੇਂ ਗੱਲ ਕਰਨ ਲੱਗੇ ਆ ਤਾਂ ਐਂਟੀ ਆਪਾਂ ਉੱਥੋਂ ਪੁੱਛਨੇ ਆ ਤੁਹਾਨੂੰ ਕਿ ਕਿ ਜਿੱਦਾਂ ਵਰਟਨਾਮ ਲਿਆ ਜਾਂਦਾ ਸੀਗਾ ਹੈਨਾ ਹੁਣ ਅੱਜ ਕੱਲ ਉਹ ਟ੍ਰੈਂਡ ਹਲਦੀ ਦਾ ਟ੍ਰੈਂਡ ਹੋ ਗਿਆ ਆ ਸੋ ਵਰਟਨਾ ਕਿਉਂ ਮਿਲਿਆ ਜਾਂਦਾ ਸੀਗਾ ਵਟਣਾ ਮਲਿਆ ਜਾਂਦਾ ਸੀਗਾ ਪਹਿਲਾਂ ਕੀ ਸੀ ਸਾਰੇ ਲੋਕ ਕੰਮਕਾਰ ਕਰਦੇ ਸੀਗੇ ਵਧੀਆ ਕੰਮਕਾਰ ਕਰਦੇ ਸੀ ਜਿਆਦਾ ਰੁੱਝੇ ਰਹਿੰਦੇ ਸੀ ਜਿਆਦਾ ਇਸ ਲਈ ਉਹ ਉਸ ਟਾਈਮ 'ਚ ਜਦ ਬਟਣਾ ਮੰਡ ਦੇ ਦੀ ਬਹੁਤ ਸਾਫ ਸਾਫ ਹੋ ਜਾਂਦੇ ਸੀ ਕੋਈ ਸ਼ੈਂਪੂ ਨਹੀਂ ਸੀ ਕੋਈ ਸਾਬਣ ਨਹੀਂ ਸੀ ਜਿਆਦਾ ਵਧੀਆ ਰੰਗ ਰੂਪ ਚੜਦਾ ਸੀ ਸੋ ਮੈਨੂੰ ਲੱਗਦਾ ਵੀ ਉਹ ਤਾਂ ਕਰਕੇ ਸੀਗਾ ਵੀ ਜਿੱਦਾਂ ਪੁਰਾਣੇ ਜਿੱਦਾਂ ਟਾਈਮ ਦੇ ਵਿੱਚ ਤੁਸੀਂ ਕਿਹਾ ਕਿ ਕਮਾਕਾਰਾਂ 'ਚ ਜਿਆਦਾ ਰੁੱਝੇ ਹੁੰਦੇ ਸੀਗੇ ਉਹਨਾਂ ਕੋਲ ਟਾਈਮ ਹੀ ਨਹੀਂ ਸੀ ਹੁੰਦਾ ਆਪਣੀ ਆਪ ਲਈ ਹਨਾ ਸੋ ਉਹੀ ਮੈਨੂੰ ਲੱਗਦਾ ਕਿ ਉਹ ਬਟਣਾ ਸੀਗਾ ਇੱਕ ਮਤਲਬ ਕਿ ਸਾਬਣ ਦਾ ਕੰਮ ਕਰਦਾ ਸੀਗਾ ਉਹਨਾਂ ਲਈ ਤਾਂ ਮੈਨੂੰ ਲੱਗਦਾ ਵਿਆਹਾਂ ਦੇ ਵਿੱਚ ਪਹਿਲਾਂ ਨਿਖਾਰ ਵੀ ਬੜਾ ਆਉਂਦਾ ਹੁੰਦਾ ਸੀਗਾ ਹਨਾ ਹਾਂਜੀ ਪਹਿਲਾਂ ਨਿਖਾਰ ਬੜਾ ਆਉਂਦਾ ਸੀ ਕਿਉਂਕਿ ਪਹਿਲੇ ਲੋਕ ਬਹੁਤ ਜ਼ਿਆਦਾ ਬਿਜ਼ੀ ਰਹਿੰਦੇ ਸੀ ਰੁੱਝੇ ਰਹਿੰਦੇ ਸੀ ਇੰਨਾ ਜ਼ਿਆਦਾ ਸਾਫ ਸਫਾਈ ਨਹੀਂ ਸਾਫ ਸਫਾਈ ਨਹੀਂ ਸੀਗੀ ਹਨਾ ਸੋ ਉਸ ਤੋਂ ਬਾਅਦ ਆਪਾਂ ਜੇ ਵਰਟਣੇ ਤੋਂ ਬਾਅਦ ਗੱਲ ਕਰੀਏ ਮਹਿੰਦੀ ਦੀ ਸੋ ਮਹਿੰਦੀ ਤੁਹਾਡੇ ਹਿਸਾਬ ਨਾਲ ਕਿਉਂ ਲਗਾਈ ਜਾਂਦੀ ਆ ਮਤਲਬ ਆਪਾਂ ਦੇਖਦੇ ਆ ਵੀ ਵਿਆਹਾਂ ਦੇ ਵਿੱਚ ਜਾਂ ਕਿਸੇ ਵੀ ਫੰਕਸ਼ਨ ਵੇਲੇ ਆਪਾਂ ਮਹਿੰਦੀ ਲਗਾਉਂਦੇ ਆ ਬਟ ਉਹਦਾ ਰੀਜ਼ਨ ਕੀ ਆ ਪਿੱਛੇ ਮਹਿੰਦੀ ਲਗਾਉਣ ਦਾ ਰੀਜਨ ਇਹੀ ਆ ਇੱਕ ਤਾਂ ਮਹਿੰਦੀ ਸ਼ਗਨਾ ਦੀ ਮੰਨੀ ਜਾਂਦੀ ਸੀ ਦੂਸਰੀ ਗੱਲ ਇਹ ਸੀ ਮਹਿੰਦੀ ਜਿਆਦਾ ਜਿਹੜੀ ਲੜਕੀ ਤੇ ਮਹਿੰਦੀ ਲੱਗਦੀ ਸੀ ਵਿਆਹ ਦੇ ਵਿੱਚ ਉਹ ਇਹ ਸੋਚਦੀ ਹੁੰਦੇ ਤੇ ਸਾਰੇ ਆਲੇ-ਦਾਲੇ ਵਾਲੇ ਸਹੇਲੀਆਂ ਅੰਗੇ ਫਰੈਂਡਾ ਬਹੁਤ ਜ਼ਿਆਦਾ ਹੁੰਦੀ ਅਸੀਂ ਕੁੜੀਆਂ ਬਹੁਤ ਜ਼ਿਆਦਾ ਧਿਕਰਾਂ ਚ ਤੇ ਉਹ ਸਾਰਿਆਂ ਉਹਨੂੰ ਮਜ਼ਾਕ ਕਰ ਲਈ ਹੁੰਦੇ ਦੀ ਵੀ ਇਹ ਤੇਰੀ ਮਹਿੰਦੀ ਦਾ ਰੰਗ ਡਾਰਕ ਹੋ ਗੂੜਾ ਹੋਊਗਾ ਨਾ ਉਹਨੇ ਹੀ ਤੇਰਾ ਸਹੁਰਿਆਂ ਦੇ ਵਿੱਚ ਪਿਆਰ ਅੱਛਾ ਜੀ ਸੱਸ ਨੂੰ ਬਹੁਤ ਪਿਆਰੀ ਹੋਏਗੀ ਕੋਈ ਗੱਲ ਮੈਨੂੰ ਲੱਗਦਾ ਕਿ ਇਹ ਸੱਸ ਨੂੰ ਪਿਆਰੀ ਹੋਏਗੀ ਸ਼ਾਇਦ ਉਹਦੇ ਕਰਕੇ ਹੀ ਆ ਹਨਾ ਤੇ ਬਹੁਤ ਜ਼ਿਆਦਾ ਸੀ ਅੱਛਾ ਅੱਛਾ ਜੀ ਸੋ ਉਹ ਤੋਂ ਬਾਅਦ ਆਪਾਂ ਦੇਖਦੇ ਆਂ ਕਿ ਪਾਣੀ ਵਾਰਨ ਦੀ ਰਸਮ ਆਉਂਦੀ ਆ ਹਨਾ ਮਾਂ ਪਾਣੀ ਵਾਰ ਕੇ ਬੱਚੇ ਤੋਂ ਪਿੰਦੀ ਆ ਜਦੋਂ ਹਨਾ ਵੀ ਵਿਆਹ ਵੇਲੇ ਤੇ ਪਿੱਪਲ ਦੇ ਪੱਤੇ ਵਿੱਚ ਹੁੰਦੇ ਆ ਉਹ ਕਿਉਂ ਪਾਏ ਜਾਂਦੇ ਆ ਤੁਹਾਡੇ ਹਿਸਾਬ ਨਾਲ ਉਹ ਵਿਆਹ ਦੇ ਵਿੱਚ ਜਦ ਵਿਆਹ ਤੋਂ ਵਿਆਹ ਕੇ ਲੈ ਕੇ ਆਉਂਦੇ ਨੇ ਨਾ ਮੁੰਡਾ ਬਹੂ ਘਰੇ ਆਉਂਦੇ ਆ ਤੇ ਉਹ ਪਾਣੀ ਦੇ ਵਿੱਚ ਗੜਵੀ ਵਿੱਚ ਪਾਣੀ ਪਾ ਕੇ ਸੱਤ ਪੱਤੇ ਉਹਦੇ ਵਿੱਚ ਪਿੱਪਲੀ ਤੇ ਰੱਖਦੇ ਤੇ ਵਿੱਚ ਦੁੱਧ ਪਾਉਂਦੇ ਸੀ ਥੋੜਾ ਹਾਂਜੀ ਤੇ ਉਹ ਫਿਰ ਜਦ ਪਾਣੀ ਵਾਰ ਕੇ ਮਾਂ ਪਿੰਦੀ ਸੀ ਕਿ ਫਿਰ ਉਹ ਕਹਿੰਦੀ ਸੀ ਵੀ ਤੇਰੀ ਸਾਰੇ ਦੁੱਖ ਦਰਦ ਮੈਨੂੰ ਮਿਲ ਜਾਣ। ਵੀ ਤੁਸੀਂ ਆਪਣਾ ਠੀਕ ਠਾਕ ਰੋ। ਹਾਂਜੀ। ਤੇ ਆਪਣਾ ਕੋਈ ਤੁਹਾਨੂੰ ਦੁੱਖ ਤਕਲੀਫ ਨਾਵੇ ਸਾਰੀਆਂ ਬਲਾਵਾ ਮੈਂ ਲੈ ਲਾਂ। ਲੇਕਿਨ ਮੁੰਡਾ ਰੋਕਦਾ ਸੀਗਾ। ਹਾਂਜੀ ਹਾਂਜੀ। ਉਸ ਵੇ ਮੁੰਡਾ ਉਹਦੀ ਗੜਵੀ ਫੜਦਾ ਹੁੰਦਾ ਜੀ ਪਾਣੀ ਤੂੰ ਇਕੱਲੇ ਨਹੀਂ ਪੀਣਾ ਅਸੀਂ ਤੇਰੇ ਨਾਲ ਆ। ਉਹ ਜਿਹੜੀ ਪਿੱਪਲੀ ਸੀਗੀ ਪਿੱਪਲੀ ਦਾ ਹੀ ਇਹ ਹੀ ਥੀਗਾ ਤੇ ਪਿੱਪਲ ਬਹੁਤ ਫੈਲਦਾ। ਸਭ ਤੋਂ ਵੱਧ ਫੈਲਦਾ ਪਿੱਪਲ। ਹਾਂਜੀ। ਤੇ ਉਹ ਕਹਿੰਦੀ ਸੀ ਵੀ ਮੇਰੇ ਬੱਚੇ ਪਿੱਪਲ ਵਾਗ ਉਹਨਾਂ ਦਾ ਕੰਮਕਾਰ ਹੋਵੇ। ਤੇ ਵਧੀਆ ਨੇ ਨੇ ਬਹੁਤ ਵਧੀਆ ਗੱਲ ਦੱਸੀਆਂ ਜਿ ਇਹ ਸਾਰੀਆਂ ਚੀਜ਼ਾਂ ਸਾਨੂੰ ਪਤਾ ਹੀ ਨਹੀਂ ਹੈਗੀਆਂ ਅੱਜ ਕੱਲ ਦੇ ਜ਼ਮਾਨੇ ਦੇ ਬੱਚਿਆਂ ਨੂੰ ਦੇਖਿਆ ਜਾਵੇ ਤਾਂ ਇਹਨਾਂ ਆਪਾਂ ਸਿਰਫ ਰਸਮਾਂ ਕਰ ਦਿੰਨੇ ਆ ਬਟ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਹੋ ਕਿਉਂ ਰਹੀਆਂ ਨੇ ਜੀ ਜੀ ਹਾਂਜੀ ਸੋ ਇਹਦੇ ਨਾਲ ਹੀ ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸਣਾ ਚਾਹੂੰਗੀ ਕਿ ਜੇ ਤੁਸੀਂ ਵੀ ਆਪਣੇ ਜਿਹੜੇ ਵਿਚਾਰ ਨੇ ਉਹ ਸਾਡੇ ਨਾਲ ਵਿਆਹ ਵਾਲੇ ਸਾਂਝੇ ਕਰ ਸਕਦੇ ਹੋ 647366 7777 ਸੋ ਤੁਸੀਂ ਵੀ ਜ਼ਰੂਰ ਕਾਲ ਕਰਕੇ ਸਾਡੇ ਨਾਲ ਸ਼ਾਮਿਲ ਹੋ ਸਕਦੇ ਹੋ ਇਸ ਵਿਆਹ ਵਾਲੇ ਮਾਹੌਲ ਦੇ ਵਿੱਚ ਸੋ ਉਹਦੇ ਨਾਲ ਹੀ ਮੈਂ ਇੱਕਦਮ ਹੋਰ ਪੁੱਛਣਾ ਚਾਹਾਂਗੀ ਕਿ ਆਂਟੀ ਜਦੋਂ ਪਹਿਲੇ ਟਾਈਮ ਦੇ ਵਿੱਚ ਬਰਾਤ ਆਉਂਦੀ ਹੁੰਦੀ ਸੀਗੀ ਹਨਾ ਸੋ ਬਰਾਤ ਕਿੰਨੇ ਕਿੰਨੇ ਦਿਨ ਰਹਿ ਕੇ ਜਾਂਦੀ ਸੀ ਅੱਜ ਕੱਲ ਦੇਖਿਆ ਜਾਵੇ ਤੇ ਆਪਣੇ ਕੋਲੋਂ ਇੱਕ ਦਿਨ ਨਹੀਂ ਸੰਭਲਦੀ ਹੈਗੀ ਸੋ ਉਹਦਾ ਮਤਲਬ ਤੁਹਾਡੇ ਹਿਸਾਬ ਨਾਲ ਕਿਉਂ ਰਹਿੰਦੇ ਹੁੰਦੇ ਸੀਗੇ ਇੰਨੇ ਨੇ ਦਿਨ ਪਹਿਲਾਂ ਕੀ ਸੀ ਸਾਧਨ ਹੈ ਨਹੀਂ ਸੀ ਜੀ ਗੱਡੀਆਂ ਨੀ ਜਾਂ ਸਾਧਨ ਕੋਈ ਵੀ ਨਹੀਂ ਸੀਗਾ ਹਾਂਜੀ ਮਤਲਬ ਸਭ ਆਪਣੇ ਆਪਣੇ ਉਹਦੇ ਨਾਲ ਹੀ ਆਉਂਦੇ ਹੁੰਦੇ ਸੀ ਕਈ ਤਾਂ ਪੈਦਲ ਵੀ ਆਉਂਦੇ ਸੀਗੇ ਇਦਾਂ ਦੀ ਕੋਈ ਗੱਲ ਨਹੀਂ ਸੀਗੀ ਤੇ ਉਹ ਜਦ ਆਉਂਦੇ ਸੀਗੇ ਫਿਰ ਉਹਨਾਂ ਨੂੰ ਆਉਣ ਨੂੰ ਵੀ ਟਾਈਮ ਲੱਗਣਾ ਤੇ ਜਾਣ ਨੂੰ ਵੀ ਟਾਈਮ ਲੱਗਣਾ ਤੇ ਉਹ ਇੱਕ ਸਿਰਫ ਜਿਹੜੀ ਲਾੜੀ ਆ ਉਹਦੇ ਲਈ ਇਹ ਤਾਂ ਉਹ ਰੱਥ ਕਰਦੇ ਸੀਗੇ ਹਾਂਜੀ ਜਾਂ ਉਹ ਬਸ ਉਹ ਥੋੜਾ ਬਹੁਤਾ ਇੰਤਜ਼ਾਮ ਗੱਡੇ ਦਾ ਜਾਂ ਗੱਡੀ ਦਾ ਇਦਾਂ ਕਾਰ ਹੈਨੇ ਸੀ ਜਿਆਦਾ ਕਾਰਾਂ ਟਰੱਕ ਗੱਡੀਆਂ ਹੁਣ ਤਾਂ ਬਹੁਤ ਸਾਧਨ ਹੈ ਹਾਂਜੀ ਹਾਂਜੀ ਤੇ ਉਹਦੇ ਕਰਕੇ ਫਿਰ ਉਹਨਾਂ ਕੋਲ ਐਡਾ ਖਰਚਾ ਵੀ ਨਹੀਂ ਸੀ ਹੁੰਦਾ ਸਿੰਪਲ ਵਿਆਹ ਸਿੰਪਲ ਰੋਟੀ ਸਿੰਪਲ ਸਾਰੇ ਖਰਚੇ ਤੇ ਉਹਦੇ ਵਿੱਚੋਂ ਜਿਆਦਾ ਦਿਨ ਲਾ ਕੇ ਜਾਂਦੇ ਸੀਗੇ ਤੇ ਸਾਰੀਆਂ ਰੀਤੀਆਂ ਰਿਵਾਜ ਉਹ 21 ਦਿਨ ਦੇ ਵਿੱਚ ਹੁੰਦਾ ਤੇ ਜਿਵੇਂ ਇੱਕ ਦਿਨ ਚ ਉਹਨਾਂ ਦੇ ਆਨੰਦਕਾਰ ਜੀ ਹੁੰਦੇ ਸੀ ਹਾਂਜੀ ਤੇ ਇੱਕ ਦਿਨ ਚ ਉਹਨਾਂ ਦਾ ਆਪਣੇ ਦਾਜ ਬਹੁਤ ਦਿਖਾਉਂਦੇ ਹੁੰਦੇ ਸੀ ਅੱਛਾ ਜੀ ਬਹੁਤ ਆਜ ਦਰਵਾਜ ਦੀ ਸਾਰੀ ਬਰਾਤ ਦੇ ਖੜਾਉਂਦੇ ਸੀਗੇ ਅੱਛਾ ਜੀ ਤੇ ਉਹਨਾਂ ਦੇ 3-4 ਦਿਨ ਦੇ ਵਿੱਚ ਇਹ ਸਾਰਾ ਕੰਮ ਹੁੰਦਾ ਸੀ ਤੇ ਫਿਰ ਤੇ ਉਹਨੂੰ ਤੁਰਦਿਆਂ ਨੂੰ ਵੀ ਥੱਕ ਜਾਂਦੇ ਹੋਣੇ ਉਹਦੇ ਹੀ ਨੀਚੇ ਰਹਿੰਦੇ ਹੋਣ ਉਹਨਾਂ ਨੂੰ ਇਦਾਂ ਦਾ ਕੁਝ ਨਹੀਂ ਸੀ ਸਿੰਪਲ ਸੀਗੇ ਪੈ ਜਾਂਦੇ ਸੀ ਸਵੇਰੇ ਆਪਾਂ ਆਰਾਮ ਨਾਲ ਤੇ ਫਿਰ ਇੰਨੇ ਜਣਿਆਂ ਦਾ ਜਿੱਦਾਂ ਤੁਹਾਡੇ ਹਿਸਾਬ ਨਾਲ ਰੇਂਜ ਕਿਦਾਂ ਕਰਦੇ ਹੋਣਗੇ ਮੰਜੇ-ਮੁੰਜੇ ਕਿੱਥੋਂ ਲੱਗੇ ਆਉਂਦੇ ਹੁੰਦੇ ਸੀਗਾ ਹਾਂ ਮਤਲਬ ਸਾਰਾ ਪਿੰਡ ਉਹਦੇ ਵਿੱਚ ਮਦਦ ਕਰਦਾ ਸੀ ਅੱਛਾ ਜੀ ਸਾਰੇ ਪਿੰਡ ਦੇ ਲੜਕੇ ਸਾਰੇ ਉਹਨਾਂ ਨੂੰ ਰੁਬਰਾਤੀਆਂ ਨੂੰ ਰੋਟੀ ਖਵਾਉਂਦੇ ਹੁੰਦੇ ਸੀ ਨੀਚੇ ਬਿਠਾ ਕੇ ਤਾਂ ਹੀ ਲੱਗਦਾ ਕਿ ਖਿਆਈ ਮਠੂਈ ਤਾਂ ਜਿਆਦਾ ਸਾਦ ਨਹੀਂ ਸੀ ਸਿਰਫ ਸਿੰਪਲ ਕਦੇ ਲੱਡੂ ਕਦੇ ਦੀ ਲੇਪੀਆਂ ਅੱਛਾ ਜੀ ਇੱਦਾਂ ਨਹੀਂ ਸੀ ਕੋਈ ਵੀ ਆਪਾਂ ਬਹੁਤ ਜ਼ਿਆਦਾ ਖਰਚਾ ਦੇ ਖਰਚਾ ਖਰਚਾ ਕੋਈ ਨਹੀਂ ਸੀ ਤੇ ਸਿੰਪਲ ਬਹੁਤ ਸੀ ਕੇ ਤੇ ਜਿੱਦਾਂ ਅੱਡੀ ਹੁਣ ਵਾਲੇ ਮੋਹਾਲ ਦੇ ਵਿੱਚ ਹੁੰਦਾ ਆ ਕਿ ਹਨਾ ਕੁੜੀਆਂ 50 50000 ਤੇ ਲਹਿੰਗੇ ਤੇ ਹੀ ਲਾ ਦੇਣੀਆਂ ਤੇ ਉਸ ਟਾਈਮ ਦੇ ਕਿੱਦਾਂ ਹੁੰਦਾ ਸੀਗਾ ਮਤਲਬ ਉਦੋਂ ਨਹੀਂ ਸੀ ਚਾਹ ਹੁੰਦਾ ਨਹੀਂ ਚਾਹ ਤਾਂ ਬਹੁਤ ਜ਼ਿਆਦਾ ਹੁੰਦਾ ਸੀਗਾ ਇੱਦਾਂ ਨਹੀਂ ਵੀ ਚਾਹ ਨਹੀਂ ਸੀਗਾ ਮਤਲਬ ਉਹਨਾਂ ਜ਼ਿਆਦਾ ਪਹਿਰਾਵਾ ਨੂੰ ਕੋ ਕੇ ਰੱਖਦੇ ਸੀਗੇ ਦਾ ਜਿੱਦਾਂ ਜਿੱਦੇ ਸੂਟ ਤਾਂ ਉਹਨਾਂ ਨੂੰ ਪਹਿਨਣਾ ਹੁੰਦਾ ਸੀ ਲਾਲ ਏ ਪਰ ਉੱਪਰ ਦੀ ਸਫੇਦ ਕੱਪੜਾ ਜ਼ਰੂਰ ਦਿੰਦੇ ਹੁੰਦੇ ਸੀ। ਅੱਛਾ ਜੀ ਸਫੇਦਾਂ ਤੇ ਹਾਂ ਮੂੰਹ ਟੱਕ ਕੇ ਆਨੰਦ ਕਰਾਉਂਦੀ ਹੁੰਦੇ ਤੇ ਕੋਈ ਕੁੜੀ ਦਾ ਮੂੰਹ ਚਿਹਰਾ ਕਦੇ ਦਿਖਿਆ ਹੀ ਨਹੀਂ ਸੀ। ਅੱਛਾ ਜੀ ਕਿਸੇ ਨੂੰ ਮਤਲਬ ਐਸਾ ਸਿੰਪਲ ਸੀ ਬਹੁਤ ਜ਼ਿਆਦਾ ਸਿੰਪਲ ਕੰਮ ਸੀ। ਸੋ ਮੈਨੂੰ ਲੱਗਦਾ ਕਿ ਪਹਿਲਾਂ ਵਿਆਹ ਤਾਂ ਹੀ ਜ਼ਿਆਦਾ ਹਟ ਜਾਂਦੇ ਸੀਗੇ ਵੀ ਉਸ ਟਾਈਮ ਤੇ ਮਤਲਬ ਕਿ ਪਹਿਲਾਂ ਉਸ ਮਤਲਬ ਜ਼ਿਆਦਾ ਲੁਕਾ ਕੇ ਕੀਤਾ ਜਾਂਦਾ ਸੀਗਾ ਸਾਰਾ। ਹਾਂਜੀ ਹਾਂਜੀ ਬਹੁਤ ਸਿੰਪਲ ਹੁੰਦਾ ਸੀ ਐਦਾਂ ਕੁਝ ਨਹੀਂ ਸੀ ਹੱਲਾ। ਲਾਤ ਲਾ ਬਰਾਤ ਜੀ ਜੀ ਸੋ ਜਦਾਂ ਵਿਆਹ ਵਾਲੇ ਦਿਨ ਹਨਾ ਵੀ ਮਤਲਬ ਕਿ ਦਿਨ ਤੋਂ ਪਹਿਲਾਂ ਜਿੰਨੇ ਮੁੰਡੇ ਕੁੜੀ ਨੂੰ ਸਾਹੇ ਚਿੱਠੀ ਤੋਂ ਬਾਅਦ ਹਨਾ ਘਰੋਂ ਕਿਉਂ ਨਹੀਂ ਕੱਢਿਆ ਜਾਂਦਾ ਹਾਂਜੀ ਉਹ ਆਈ ਸੀ ਜਦੋਂ ਚਿੱਠੀ ਆ ਜਾਂਦੀ ਆ 20 ਦਿਨ ਦੀ 10 ਦਿਨ 11 ਦਿਨ ਦੀ ਤੇ ਕਦੇ ਕਦੇ ਮਹੀਨੇ ਦੀ ਵੀ ਆਉਂਦੀ ਸੀ ਦੂਰੋਂ ਆਉਂਦੀ ਸੀ ਚਿੱਠੀਆਂ ਦੂਰ ਰਿਸ਼ਤੇਦਾਰ ਹੁੰਦੇ ਸੀਗੇ ਕਿਉਂ ਫੇਰ ਉਹਨੂੰ ਮਤਲਬ ਜਦੋਂ ਹੀ ਉਹ ਚਿੱਠੀ ਆ ਗਈ ਸ਼ਗਨ ਪਾ ਜਾਂਦੇ ਸੀ ਉਦੋਂ ਬਾਅਦ ਉਹ ਤਾਂ ਨਹੀਂ ਤੀ ਬਾਹਰ ਜਾਂਦੇ ਕਿਉਂਕਿ ਉਹ ਸਾਰਾ ਪਰਿਵਾਰ ਬਹੁਤ ਹੁੰਦੇ ਸੀ ਵੀ ਸਾਰਿਆਂ ਨੂੰ ਇਹ ਹੁੰਦਾ ਸੀ ਵੀ ਜੇ ਤੂੰ ਘਰ ਰਹੇਗਾ ਤੈਨੂੰ ਸਾਰੇ ਰੀਤੀ ਰਿਵਾਜਾਂ ਦਾ ਪਤਾ ਲੱਗੂਗਾ ਜੀ ਜੇ ਤਾਂ ਸਾਰੇ ਰੀਤੀ ਰਿਵਾਜ ਤੂੰ ਆਪਣੇ ਵੀ ਬੱਚਿਆਂ ਨੂੰ ਤਾਂ ਦੱਸਣ ਦੱਸੇਗਾ ਜੇ ਤੈਨੂੰ ਪਤਾ ਲੱਗੂ ਹਾਂਜੀ ਹਾਂਜੀ ਤੇ ਇਸ ਕਰਕੇ ਉਹ ਮੁੰਡਾ ਕਿਤੇ ਨਹੀਂ ਤੀ ਜਾਂਦਾ ਮਤਲਬ ਘਰੇ ਰਹਿੰਦੇ ਜੀ ਬਾਰਤਾ ਜਾਣ ਨਹੀਂ ਕਿ ਦੰਦੇ ਬੰਨਾ ਤਾਂ ਵੈਸੇ ਨਹੀਂ ਸੀ ਟੱਪਣ ਦੰਦੇ ਪਹਿਲਾਂ ਟੂਨੇ ਜਿਆਦਾ ਹੁੰਦੇ ਸੀ ਹਾਂਜੀ ਹਾਂਜੀ ਟੂਨੇ ਬਹੁਤ ਜਿਆਦਾ ਠੀਕੇ ਵੀ ਉਥੇ ਨਾ ਟੱਪ ਜਿੱਥਾ ਪਾ ਕੇ ਰਕੇ ਮਤਲਬ ਰੀਤੀ ਰਿਵਾਜਾਂ ਕਰਕੇ ਜਿਆਦਾ ਉਹਨੂੰ ਦੱਸ ਦੇ ਦੀ ਵੀ ਤੈਨੂੰ ਅਗਲੀ ਪੀੜ੍ਹੀ ਨੂੰ ਤੂੰ ਕੀ ਦੱਸੇਂਗਾ ਸੋ ਮੈਨੂੰ ਲੱਗਦਾ ਵੀ ਜੇ ਹੁਣ ਦੇ ਟਾਈਮ ਦੀ ਗੱਲ ਕਰੀਏ ਤਾਂ ਹੀ ਲੋਕਾਂ ਨੂੰ ਪਤਾ ਨਹੀਂ ਹੈਗਾ ਕਿਉਂਕਿ ਵਿਆਹ ਵਾਲੇ ਦਿਨ ਤੇ ਵਿੱਚ ਦਾ ਲੋਕੀ ਸ਼ਾਪਿੰਗਾਂ ਕਰਨ ਲੱਗੇ ਹੁੰਦੇ ਆ ਹਨਾ ਸੋ ਮੈਂ ਵੀ ਇਹ ਚੀਜ਼ ਨੂੰ ਨੋਟਿਸ ਕੀਤਾ ਆ ਕਿਉਂਕਿ ਜਦੋਂ ਮੈਂ ਅੱਜ ਦੇ ਟੌਪਿਕ ਲਈ ਜਰੂਰ ਤਿਆਰੀ ਕਰ ਰਹੀ ਸੀ ਨਾ ਜਦੋਂ ਮੈਂ ਸਰਚ ਕੀਤਾ ਤਾਂ ਸੀਰੀਅਸਲੀ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਇਸ ਚੀਜ਼ ਬਾਰੇ ਸੋ ਬਹੁਤ ਵਧੀਆ ਗੱਲ ਆ ਜਿੱਦਾਂ ਕਹਿੰਦੇ ਆ ਨਾ ਕਿ ਦਾਦੀ ਨਾਨੀਆਂ ਦੀ ਇਹ ਆਖਰੀ ਪੀੜ੍ਹੀ ਆ ਤੇ ਵਾਕੇ ਮੈਨੂੰ ਲੱਗਦਾ ਤੇ ਉਹ ਪਲ ਨੂੰ ਮੈਂ ਸੱਚੀ ਮਤਲਬ ਕਿ ਸੀਰੀਅਲ ਦੇ ਵਿੱਚ ਕੈਚ ਕਰਨਾ ਚਾਹੁੰਦੀ ਆ ਕਿ ਲੋਕਾਂ ਨੂੰ ਪਤਾ ਲੱਗੇ ਵੀ ਪਿਛਲੇ ਰੀਤੀ ਰਿਵਾਜ ਕੀ ਹੁੰਦੇ ਸੀਗੇ ਹਨਾ ਸੋ ਉਹਦੇ ਨਾਲ ਹੀ ਅੰਡੀ ਮੈਂ ਜਿੱਦਾਂ ਆਪਾਂ ਵਿਆਹਾਂ ਤੇ ਸੁਹਾਗ ਗਾਏ ਜਾਂਦੇ ਸੀਗੇ ਜਾਂ ਸਿੱਠਣੀਆਂ ਗਾਈਆਂ ਜਾਂਦੀਆਂ ਸੀਗੀਆਂ ਸੋ ਸਾਨੂੰ ਤੁਸੀਂ ਵੀ ਇੱਕ ਸਿੱਠਣੀ ਕੋਈ ਵਧੀਆ ਜੀ ਸੁਣਾਓ ਫੇਰ ਠੀਕ ਹੈ ਜੀ ਮੈਂ ਤੁਹਾਡੇ ਨਾਲ ਸਾਥ ਦੇਣੀ ਆ ਮੈਂ छील छलणी परां थी उल डोई वे छणी परां ओल डोई वे नान मिल आया झज जी न कोई वे हूंदर गई ਕੀ ਦਰ ਗਈਆਂ ਬੇ ਲੜਿਆ ਤੇਰੀਆਂ ਦਾਦੀ ਕੀਆਂ ਖਾਦੇ ਸੀ ਲੱਡੂ ਜੰਮੇ ਸੀ ਡੱਡੂ ਹੁਣ ਛਪੜਾ ਦੇ ਗਈਆਂ ਬੇ ਲੜਿਆ ਤੇਰੀਆਂ ਦਾਦੀ ਕੀਆਂ ਹੁਣ ਕੀ ਦਰ ਗਈਆਂ ਕੀ ਦਰ ਗਈਆਂ ਮੇ ਲੜਿਆ ਤੇਰੀਆਂ ਨਾਨੇ ਕੀਆਂ ਖਾਤੇ ਪ ਕੋਲੇ ਜੰਮੇ ਸੀ ਜੋੜੇ ਹੋਣੇ ਜੋੜੇ ਨਿਕੜ ਆਵਣੇ ਗਈਆਂ ਜੀਵਾ ਮੈਨੂੰ ਤੇ ਲੱਗ ਰਿਹਾ ਸੀ ਵਿਆਹ ਤੇ ਗਾਉਣ ਲੱਗੇ ਹੋਏ ਆ ਤੁਸੀਂ ਸੋ ਬਹੁਤ ਵਧੀਆ ਜੀ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਗਾਇਆ ਤੇ ਮਤਲਬ ਸਾਡੇ ਸਾਰੇ ਦਰਸ਼ਕਾਂ ਨੂੰ ਕਿੰਨਾ ਚੀਜ਼ਾਂ ਬਾਰੇ ਸਿੱਖਣੀਆਂ ਬਾਰੇ ਜਾਣੂ ਕਰਵਾਇਆ ਸੋ ਇਹਦੇ ਨਾਲ ਹੀ ਮੈਂ ਆਪਣੇ ਦਰਸ਼ਕਾਂ ਨੂੰ ਵੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਸਾਡੇ ਨਾਲ ਸ਼ਾਮਿਲ ਹੋ ਸਕਦੇ ਹੋ ਸੋ ਸਾਨੂੰ ਕਾਲ ਕਰਕੇ 647 366 777 ਤੇ ਸੋ ਇਹਦੇ ਨਾਲ ਹੀ ਮੈਂ ਇੱਕ ਹੋਰ ਚੀਜ਼ ਪੁੱਛਣਾ ਚਾਹੂੰਗੀ ਕਿ ਉਸ ਤੋਂ ਬਾਅਦ ਹੁੰਦਾ ਸੀ ਕੰਗਣਾ ਖੇਡਣਾ ਕੰਗਣਾ ਕਿਉਂ ਖੇਡਿਆ ਜਾਂਦਾ ਸੀਗਾ ਕੰਕੜਾ ਖੇਡਿਆ ਜਾਂਦਾ ਸੀਗਾ ਕੰਗਣਾ ਦੇ ਵਿੱਚ ਜਦੋਂ ਆਪਾਂ ਵਿਆਹ ਕੇ ਲਿਆਉਂਦੇ ਸੀ ਨਾ ਦੂਜੇ ਦਿਨ ਭਰਾਤ ਦੂਜੇ ਦਿਨ ਲਾੜੀ ਔਰ ਲਾੜੇ ਨੂੰ ਕੰਗਣਾ ਖਲਾਉਂਦੇ ਹੁੰਦੇ ਸੀ ਜੀ ਤੇ ਭਰਾਤ ਦੇ ਵਿੱਚ ਦੁੱਧ ਪਾ ਕੇ ਥੋੜਾ ਪਾਣੀ ਪਾ ਕੇ ਵਿੱਚ ਥੋੜੀ ਹਲਦੀ ਝੌਲ ਪਾ ਕੇ ਕੰਗਣਾ ਖੜਾਉਣ ਲੱਗਦੇ ਸੀ ਜੀ ਪਹਿਲੀ ਰਸਮ ਤਾਂ ਉਹਦੇ ਵਿੱਚ ਹੁੰਦੀ ਸੀ ਲਾੜੇ ਦੇ ਉਹ ਕਲੀਰੇ ਲਾੜੀ ਦੇ ਬੰਨੇ ਹੁੰਦੇ ਸੀ ਲਾੜੇ ਦੇ ਗਾਨਾ ਹੁੰਦਾ ਸੀ ਉਹ ਖੋਲਦੇ ਸੀਗੇ ਜੀ ਰਿਵਾਜ ਰੀਤੀ ਰਿਵਾਜ ਦੇ ਹਿਸਾਬ ਨਾਲ ਖੋਲਦੇ ਸੀ ਬੜਾ ਵਧੀਆ ਚਲੋ ਉਦੋਂ ਬਾਅਦ ਫਿਰ ਉਹ ਲਾੜੀ ਦੀ ਅੰਗੂਠੀ ਲੈ ਕੇ ਪਾਣੀ 'ਚ ਸਿੱਟ ਕੇ ਉਹ ਨੈਣ ਉਹ 7 ਵਾਰੀ ਉਹਨੂੰ ਕਰਕੇ ਪਾਣੀ 'ਚ ਸਿੱਟ ਦਿੱਤੀ ਜੀ ਉਹ ਜਦ ਸੱਤਵੀਂ ਵਾਰ ਜਿਹੜਾ ਚੱਕ ਲੈਂਦਾ ਸੀ ਵੈਸੇ ਤਾਂ ਮਜ਼ਾਕ 'ਚ ਤਾਂ ਇਹੀ ਕਹਿੰਦੇ ਸੀ ਹੁਣੇ ਤੇਰੇ ਉੱਪਰ ਹੋ ਗਈ ਹਾਂਜੀ ਵੀ ਇਹਦੀ ਚੱਲੂਗੀ ਕਰ ਚੁੱਕੇ ਹਾਂਜੀ ਦੂਜੀ ਗੱਲ ਹੈ ਮਤਲਬ ਕਿ ਉਹ ਜਿਹੇ ਹੈ ਰੀਤੀ ਰਵਾਜ ਇਦਾਂ ਕਿ ਪਹਿਲੇ ਵਿੱਚ ਕੋਈ ਕੁੜੀ ਮੁੰਡਾ ਆਪਸ ਵਿੱਚ ਹੀ ਕਦੇ ਨਾ ਮਿਲੇ ਨਾ ਦੇਖਿਆ ਜੀ ਫੇਰ ਉਹ ਕੀ ਕਰਦੇ ਸੀ ਮਤਲਬ ਜਦੋਂ ਦੁੱਧ ਤਾਂ ਪਾ ਦਿੰਦੇ ਸੀ ਉਹਦੇ ਵਿੱਚ ਫਰਾਤ ਚ ਕਿ ਉਹ ਜਦ ਦੋਨੇ ਇੱਕ ਦੂਜੇ ਦੇ ਹੱਥ ਨੂੰ ਸਪਰਸ਼ ਕਰਦੇ ਤੇ ਉਹਨਾਂ ਦਾ ਪਹਿਲਾ ਹੀ ਮਤਲਬ ਉਹ ਪਿਆਰ ਸੀਗਾ। ਅੱਛਾ ਜੀ। ਮਤਲਬ ਉਦੋਂ ਉਹਨਾਂ ਦਾ ਥੋੜਾ ਹੋਣ ਲੱਗਦਾ ਕਿਉਂਕਿ ਉਹਨਾਂ ਨੇ ਤਾਂ ਦੇਖਿਆ ਨਹੀਂ ਸੀ ਹੁੰਦਾ ਇੱਕ ਦੂਜੇ ਨੂੰ। ਹਾਂਜੀ ਹਾਂਜੀ। ਤੇ ਹੁਣ ਤੇ ਅੱਜ ਕੱਲ੍ਹ ਹੁੰਦਾ ਹੈ ਕਿ ਮਤਲਬ ਕਿ ਸਾਰੇ ਸਾਹਮਣੇ ਕੰਗੜਾ ਖੜਾ ਹੁੰਦੇ ਆ ਹਨਾ। ਹਾਂਜੀ ਹਾਂਜੀ। ਤੇ ਉਹ ਇੱਕ ਜਿੱਦਾਂ ਹੁੰਦਾ ਨਾ ਕਿ ਹੁਣ ਫੈਸ਼ਨ ਬਣ ਕੇ ਰਹਿ ਗਿਆ ਹੈ ਤੇ ਪਹਿਲਾਂ ਉਹ ਚੀਜ਼ਾਂ ਦਾ ਮਤਲਬ ਹੁੰਦੇ ਸੀ। ਤੇ ਦੋ ਤਾਂ ਪਾ ਦਿੰਦੇ ਸੀ ਵੀ ਕੋਈ ਕਿਸੇ ਨੂੰ ਦਿਖਣਾ ਨਾ। ਬੇਟੀ। ਹੱਛਾ ਨਹੀਂ ਨਹੀਂ ਬਹੁਤ ਵਧੀਆ ਗੱਲਾਂ ਦੇਖੋ ਬਹੁਤ ਸੋਹਣੀਆਂ ਗੱਲਾਂ ਸਾਨੂੰ ਸੁਣਨ ਨੂੰ ਮਿਲਦੀਆਂ ਪਈਆਂ ਨੇ ਜਿਹੜੇ ਸਾਨੂੰ ਪਤਾ ਹੀ ਨਹੀਂ ਹੈਗੀਆਂ ਸੋ ਜਿਵੇਂ ਮਾਮਾ ਨਾ ਹੁੰਦਾ ਹੁੰਦਾ ਸੀਗਾ ਮੁੰਡੇ ਨੂੰ ਜਾਂ ਕੁੜੀ ਨੂੰ ਹਨਾ ਮਤਲਬ ਕਿ ਉਹ ਤੋਂ ਬਾਅਦ ਜਿਹੜੀਆਂ ਠੁੱਠੀਆਂ ਭੰਨੀਆਂ ਜਾਂਦੀਆਂ ਸੀ ਤੇ ਮਾਮਾ ਅੰਦਰ ਕਿਉਂ ਜਾ ਕੇ ਲੈ ਕੇ ਜਾਂਦਾ ਸੀਗਾ ਮਤਲਬ ਕਿ ਗੋਦੀ 'ਚ ਚਾ ਕੇ ਕਿਉਂ ਲੈ ਕੇ ਜਾਂਦਾ ਸੀਗਾ ਉਹ ਮਾਮਾ ਸੀਗਾ ਨਾ ਜਿਹੜਾ ਉਹ ਜਦ ਕੁੜੀ ਨਹਾ ਕੇ ਬਾਹਰ ਨਿਕਲਦੀ ਆ ਤੇ ਉਹ ਠੁੱਠੀਆਂ ਰੱਖ ਦਿੰਦੇ ਹੁੰਦੇ ਤੇ ਠੁੱਠੀਆਂ ਦੇ ਵਿੱਚ ਚੌਲ ਹਲਦੀ ਜ਼ਰੂਰ ਹੁੰਦੀ ਸੀ ਹਾਂਜੀ ਕਦੋਂ ਉਹ ਕਹਿੰਦੇ ਸੀ ਉਹਨੂੰ ਹਰਾਕਾ ਆਪਾ ਕਹਿ ਦਿੰਦੇ ਹੁਣ ਹਾਂ ਜੀ ਦੁੱਬ ਕਹਿੰਦੇ ਸੀ ਉਹਦੋਂ ਵੀ ਦੁੱਬ ਹੁੰਦੀ ਸੀ ਉਹਨੂੰ ਬੰਦ ਕਰਕੇ ਰੱਖ ਦਿੰਦੇ ਸੀ ਜਦ ਕੁੜੀ ਨਹਾ ਕੇ ਨਿਕਲਦੀ ਸੀ ਮਾਮਾ ਨੂੰ ਗੋਦ ਚ ਚੱਕ ਕੇ ਠੂਠੀਆਂ ਭੰਦਾ ਸੀ ਜੀ ਉਹ ਠੂਠੀਆਂ ਭੰਨਦਾ ਸੀ ਵੀ ਹੁਣ ਤੇਰੇ ਤੂੰ ਨਹਾ ਕੇ ਨਿਕਲੀਆਂ ਤੇ ਸਾਰਾ ਤੇਰਾ ਬਾਹਰ ਦਾ ਜਾਦੂ ਟੂਣਾ ਸਭ ਬੰਦ ਟੁੱਟ ਗਿਆ ਇਹਦੇ ਵਿੱਚ ਖਤਮ ਹੋ ਗਿਆ ਜੀ ਵੀ ਤੇਰੀ ਨਵੀਂ ਜ਼ਿੰਦਗੀ ਸਟਾਰਟ ਸ਼ੁਰੂ ਹੋ ਗਈ ਹੈ ਹਾਂ ਮਾਮੇ ਦੀ ਇਹ ਹੀ ਤਾਂ ਵੀ ਉਹ ਪੁਰਾਣੇ ਜਵਾਨੇ ਦੇ ਵਿੱਚ ਬਹੁਤ ਜ਼ਿਆਦਾ ਜਾਤੂ ਟੂਣੇ ਬਹੁਤ ਹੁੰਦੇ ਸੀ ਜਿੰਨੇ ਅਸੀਂ ਦੇਖਿਆ ਹਾਂ ਬਹੁਤ ਜ਼ਿਆਦਾ ਦੇਖਿਆ ਸੋ ਜਿੱਦਾਂ ਤੁਸੀਂ ਦੱਸਿਆ ਂ ਕਿ ਜਿੱਦਾਂ ਮਤਲਬ ਜਾਦੂ ਟੂਨੇ ਹੁੰਦੇ ਸੀਗੇ ਹਨਾ ਮਤਲਬ ਚਲੋ ਹੁਣ ਤੇ ਹੁਣ ਵੀ ਲੋਕ ਮੰਨਦੇ ਆ ਪਰ ਉਦੋਂ ਮੈਨੂੰ ਲੱਗਦਾ ਜ਼ਿਆਦਾ ਮੰਨਦੇ ਹੁੰਦੇ ਸੀਗੇ ਕੁਝ ਥੋੜਾ ਜ਼ਿਆਦਾ ਮੰਨਦੇ ਸੀ ਪੜਾਈ ਥੋੜੀ ਲੇਟ ਸੀ ਪੜਾਈ ਹੈ ਉਹੀ ਗੱਲ ਆ ਮੈਨੂੰ ਲੱਗਦਾ ਲੋਕੀ ਉਹ ਅੰਧਵਿਸ਼ਵਾਸ ਕਰ ਤੋਈ ਸੁਆਦ ਲਾਲੋ ਜੋ ਵੀ ਲਾਲੋ ਹੈ ਤੇ ਜ਼ਿਆਦਾ ਹੀ ਸੀਗਾ ਪਰ ਮੈਨੂੰ ਲੱਗਦਾ ਟੂਨਾ ਤੇ ਜ਼ਿਆਦਾ ਆ ਤਾਂ ਲੇਡੀਜ਼ ਹੀ ਕਰਦੀਆਂ ਕਿਉਂਕਿ ਵਹਿਮ ਭਰਮ ਦੇ ਵਿੱਚ ਉਹ ਜ਼ਿਆਦਾ ਫਸੀਆਂ ਹੁੰਦੀਆਂ ਮੈਨੂੰ ਲੱਗਦਾ ਸੋ ਇਹਦੇ ਨਾਲ ਹੀ ਮਤਲਬ ਮੈਂ ਹੋਰ ਵੀ ਗੱਲ ਪੁੱਛਣਾ ਚਾਹੂੰਗੀ ਕਿ ਜਿੱਦਾਂ ਹੁਣ ਦਾਜ ਦਾ ਟ੍ਰੈਂਡ ਆ ਹਨਾ ਵੀ ਦਾਜ ਪਹਿਲਾਂ ਪਹਿਲਾਂ ਤਾਂ ਮੈਨੂੰ ਲੱਗਦਾ ਥੋੜਾ ਹੀ ਦਿੱਤਾ ਜਾਂਦਾ ਹੋਣਾ ਆ ਹਨਾ ਵੀ ਕੁਝ ਮੇਨ ਮੇਨ ਚੀਜ਼ਾਂ ਜਿਹੜੀਆਂ ਉਹਨਾਂ ਦੀ ਜ਼ਰੂਰਤ ਹੁੰਦੀ ਆ ਤੇ ਅੱਜ ਕੱਲ ਜਿੱਦਾਂ ਹੁੰਦਾ ਆ ਕਿ ਆਬਵੀਅਸਲੀ ਨੇ ਨੇ ਕਰਜੇ ਚੱਕ ਕੇ ਵਿਆਹਾਂ ਤੇ 20 25 30 ਲੱਖ ਲੋਕ ਲੋਂਦੇ ਆ ਸੋ ਦਾਜ ਦਾ ਤੁਹਾਡੇ ਹਿਸਾਬ ਨਾਲ ਮਤਲਬ ਕਿ ਕੀ ਰੋਲ ਹੁੰਦਾ ਸੀਗਾ ਕਿਉਂ ਦਿੱਤਾ ਜਾਂਦਾ ਸੀਗਾ ਦਾਜ ਕੀ ਤੇ ਨਾ ਪਹਿਲੇ ਜਵਾਨੇ ਦੇ ਵਿੱਚ ਥੋ ਜਦ ਕੁੜੀ ਹੁਣ ਬੜੀ ਹੋਈ ਆ ਤਾਂ ਉਹਦਾ ਕੋਈ ਖਰਚਾ ਤਾਂ ਹੁੰਦਾ ਨਹੀਂ ਸੀ ਜਿਆਦਾ ਹਾਂਜੀ ਤੇ ਉਹ ਥੋੜਾ ਥੋੜਾ ਸਮਾਨ ਦੰਦੇ ਸੀ ਪਿਆਰ ਵਜੋਂ ਵੀ ਇੱਕ ਤਾਂ ਟਾਈਮ ਤੇ ਵਰਤ ਸਕੇਗੀ ਜੀ ਤੇ ਦੂਜਾ ਥੋੜੀ ਨੂੰ ਪੇਕਿਆਂ ਦੀ ਵੀ ਯਾਦ ਆਉਗੀ ਵੀ ਮੇਰੇ ਆ ਪੇਕਿਆਂ ਤੋਂ ਮੈਨੂੰ ਮਿਲਿਆ ਹੋਇਆ ਮੈਂ ਇਹਨੂੰ ਪੇਟੀ ਦੀ ਜਿਆਦਾ ਨਹੀਂ ਸੀ ਹੁੰਦਾ ਕੁਝ ਵੀ 10-11 ਭਾਂਡੇ ਹੁੰਦੇ ਸੀ 2-4 ਬਿਸਤਰੇ ਵਿੱਚ ਇੱਕ ਪੇਟੀ ਤੇ ਇੱਕ ਦਾ ਮੰਝਾ ਬੈੱਡ ਬੁੱਕ ਦਾ ਕੋਈ ਹੈ ਨਹੀਂ ਤੇ ਹਾਂਜੀ ਬਿਲਕੁਲ ਨਹੀਂ ਤੇ ਕੁਰਸੀ ਟੇਬਲ ਕੁਝ ਨਹੀਂ ਤਾਂ ਐਡਾ ਤੇ ਇੱਕ ਅੰਦਾ ਪੱਖਾ ਮਸ਼ੀਨ ਦੇ ਦਿੰਦੇ ਸੀ ਅੱਛਾ ਕੱਪੜੇ ਉਸੇ ਲਈ ਤੇ ਐਦਾਂ ਦਾ ਨੋਰਮਲ ਹੁੰਦਾ ਸੀ ਉਹਦਾ ਪਿਆਰ ਹੁੰਦਾ ਸੀ ਉਹ ਕਰਦਿਆਂ ਦਾ ਵੀ ਵੀ ਤੈਨੂੰ ਪਿਆਰ ਦੇ ਵਜੋਂ ਸੀ ਇਹ ਦੇ ਰਹੇ ਆ ਹਾਂ ਹੁਣ ਦਾਜ ਬਹੁਤ بڑا ਹੋ ਗਿਆ ਨਾ ਛੋਟਾ ਮੋਟਾ ਦਾਜ ਤੜਿਆ ਸਹੀ ਗੱਲ ਆ ਸਹੀ ਗੱਲ ਆ ਉਹ ਹੀ ਆ ਨਾ ਕਿ ਜਿਵੇਂ ਜਿਵੇਂ ਟਾਈਮ ਨਿਕਲਦਾ ਜਾ ਰਿਹਾ ਆ ਲੋਕ ਸ਼ਾਇਦ ਫੈਸ਼ਨਾਂ ਵੱਲ ਜ਼ਿਆਦਾ ਚੱਲਦੇ ਪਏ ਆ ਤੇ ਉਹ ਪੁਰਾਣੀਆਂ ਰੀਤੀ ਰਿਵਾਜਾਂ ਨੂੰ ਭੁੱਲਦੇ ਜਾ ਰਹੇ ਆ ਸੋ ਉਹਦੇ ਕਰਕੇ ਮੈਨੂੰ ਲੱਗਦਾ ਜਿਵੇਂ ਹੁਣ ਅੱਜ ਦੇਖਦੇ ਆ ਕਿ ਦਾਜ ਦਾ ਸ਼ਿਕਾਰ ਹੋ ਰਹੀਆਂ ਕਿੰਨੀਆਂ ਕੁੜੀਆਂ ਦੇਖੋ ਹਨਾ ਸੋ ਉਹ ਲਾਲਚਮੰਦ ਦੇ ਵਿੱਚ ਪੈਦਾ ਹੋ ਜਾਂਦਾ ਆ ਪਰ ਕਾਰਜੇ ਵੀ ਤਾਂ ਚੱਲ ਚੱਲ ਰਹੇ ਆ ਬੋਲ ਪਹਿਲਾਂ ਇੱਕ ਹੋਰ ਰਵਾਜ ਹੁੰਦਾ ਸੀਗਾ ਕਿ ਜਦੋਂ ਕੁੜੀਆਂ ਨੂੰ ਮਤਲਬ ਕਿ ਜਿੱਦਾਂ ਰਿਸ਼ਤੇ ਛੋਟੇ ਹੁੰਦਿਆਂ ਲਈ ਕਰ ਦਿੰਦੇ ਹੁੰਦੇ ਸੀਗੇ ਹਨਾ ਸੋ ਹੁਣ ਤੇ ਚਲੋ ਐਟ ਅ ਟਾਈਮ ਸਾਰਾ ਕੁਝ ਦੇਖ ਕੇ ਸਭ ਕੁਝ ਦੇਖ ਕੇ ਹੁੰਦਾ ਆ ਪਹਿਲਾਂ ਜਿਵੇਂ ਕਿਸੇ ਸਿਆਣੇ ਨੇ ਕਹਿਤਾ ਵੀ ਹਾਂ ਇਹਦਾ ਵਿਆਹ ਇਹਦੇ ਨਾਲੇ ਹੋਣਾ ਤੇ ਇੰਨੇ ਨਹੀਂ ਚੋਰ ਲੋਕ ਕਿੰਦਾ ਸਫਰ ਕਰਕੇ ਰਹਿ ਜਾਂਦੇ ਹੁੰਦੇ ਸੀਗੇ ਵੀ ਮਤਲਬ ਇੱਕ ਹੁੰਦਾ ਨਾ ਸਹੀ ਵੀ ਜ਼ੁਬਾਨ ਨੂੰ ਪਕਾਉਂਦੇ ਹੁੰਦੇ ਸੀਗੇ ਹਨਾ ਪਕਾਉਂਦੇ ਹੁੰਦੇ ਵੀ ਹਾਂਜੀ ਹਾਂਜੀ ਇਹ ਤਾਂ ਹੈਗਾ ਪਤਾ ਕੀ ਆ ਤੀਗਾ ਹੁਣ ਹੁਣ ਅੱਜ ਦੇ ਜਵਾਨੇ ਚਾਪ ਬਾਹਰ ਪੜਦੇ ਵੀ ਨੇ ਬੱਚੇ ਹਨ ਲਿਖਦੇ ਨੇ ਥੋੜਾ ਨੌਲੇਜ ਵੀ ਵੱਧ ਗਈ ਪਹਿਲਾਂ ਕੀਤੀ ਉਹ ਕਰਦੇ ਆ ਵੀ ਉਹ ਗੱਲ ਮੰਨਣੀ ਹਾਂਜੀ ਮਾਪੇ ਨੇ ਜੋ ਕਹਿਤਾ ਉਹ ਸੱਚਾ ਹੈ ਮਦਰ ਕੋ ਹੋਰ ਵੀ ਕੋਈ ਮਕਰਾ ਨਹੀਂ ਕੀ ਸਕਦਾ ਰਿਸ਼ਤੇ ਨੂੰ ਉਹ ਸੱਚਾ ਉਹ ਸਹੀ ਹੈ ਸਤਿਵਚਨ ਹੈ ਹਾਂਜੀ ਫਿਰ ਦੂਜੀ ਗੱਲ ਸੀ ਐਡਾ ਪਤਾ ਨਹੀਂ ਸੀ ਹੁੰਦਾ ਜਿਆਦਾ ਬੱਚੇ ਛੋਟੇ ਹੁੰਦੇ ਸੀ ਹਾਂ ਠੀਕ ਹੈ ਜੋ ਹੋ ਗਿਆ ਦੂਜੀ ਗੱਲ ਮੈਨੂੰ ਲੱਗਦਾ ਵੀ ਜਿੱਦਾਂ ਹੁਣ ਟੈਲੀਫੋਨ ਆ ਗਏ ਆ ਹਨਾ ਜਾਂ ਫਿਰ ਜਿੰਨਾ ਸਾਧਨ ਵਧ ਗਏ ਆ ਹਨਾ ਵੀ ਆਪਾਂ ਕਿਸੇ ਨਾਲ ਕਨੈਕਟ ਕਰਦੇ ਆ ਜਾਂ ਸੋਸ਼ਲ ਮੀਡੀਆ ਹੋ ਗਿਆ ਮੈਨੂੰ ਲੱਗਦਾ ਸ਼ਾਇਦ ਇਹੀ ਰੀਜ਼ਨ ਆ ਵੀ ਜਿਹਦੇ ਕਰਕੇ ਹਨਾ ਬੱਚਿਆਂ ਨੂੰ ਜ਼ਿਆਦਾ ਨੌਲੇਜ ਆ ਪੇਰੈਂਟਸ ਨਾਲ ਉਹ ਮਤਲਬ ਇਹ ਚੀਜ਼ ਸੋਚਦੇ ਆ ਹਨਾ ਨਹੀਂ ਨਹੀਂ ਚਲੋ ਵਧੀਆ ਗੱਲ ਆ ਸੋ ਉਹਦੇ ਨਾਲ ਹੀ ਆਪਾਂ ਦੇਖਦੇ ਆ ਵੀ ਛਟੀਆਂ ਖੇਡੀਆਂ ਜਾਂਦੀਆਂ ਨੇ ਉਹ ਕਿਉਂ ਖੇਡੀਆਂ ਜਾਂਦੀਆਂ ਨੇ ਹਾਂਜੀ ਛਟੀਆਂ ਜਿਹੜੇ ਖੇਡਦੇ ਸੀਗੇ ਇਹ ਵਿਆਹ ਤੋਂ ਦੂਜੇ ਦਿਨ ਲਾੜਾ ਲਾੜੀ ਤਿਆਰ ਹੁੰਦੇ ਸੀ ਇਹ ਰੀਤੀ ਰਿਵਾਜ ਇਦਾਂ ਹੋਇਆ ਸੀਗਾ ਤੇ ਗੁਰਦੁਆਰੇ ਜਾਂਦੇ ਸੀ ਸਭ ਤੋਂ ਪਹਿਲਾਂ ਮੱਥਾ ਟੇਕਣਾ ਹਾਂ ਤੇ ਗੁਰਦੁਆਰੇ ਮੱਥਾ ਟੇਕ ਕੇ ਫਿਰ ਆਪਣੇ ਸਾਰੇ ਸ਼ਹੀਦਾਂ ਤੇ ਜਾਂਦੇ ਸੀ ਹਾਂਜੀ ਫਿਰ ਇਹ ਛਟੀਆਂ ਮੰਨਿਆ ਜਾਂਦਾ ਸੀ ਬੜੇ ਬਡੇਰਿਆਂ ਦੀਆਂ ਨੇ ਵੈਸੇ ਬੜੇ ਬਡੇਰਿਆਂ ਤੇ ਜਾ ਕੇ ਮੱਥਾ ਟੇਕ ਕੇ ਛਟੀਆਂ ਖੇਡਦੇ ਸੀ ਅੱਛਾ ਇਹ ਵੈਸੇ ਇੱਕ ਮਿਲਣ ਦਾ ਵੀ ਠੀਕਾ ਚਲੋ ਦੇ ਹੋਰ ਖੇਡਦੇ ਸੀ ਸਾਰੇ ਖੇਡਦੇ ਸੀ ਆਪਸ ਵਿੱਚ ਹੀ ਹੱਸਦੇ ਸੀ ਉਹ ਗੱਲਾਂ ਸੀਗੀਆਂ ਬਡੇਰਿਆਂ ਤੇ ਜਾ ਕੇ ਛਟੀਆਂ ਪੱਕਾ ਖੇਡਦੇ ਸੀ ਸਾਰੇ ਹੱਛੇ ਇਹ ਰੀਤੀ ਰੀਤੀ ਰਵਾਜ ਇਦਾਂ ਤੇ ਵੀ ਦਿੌਰ ਭਾਬੀ ਖੇਡਦੇ ਸੀ ਜ਼ਿਆਦਾ ਤਾਂ ਹੂੰ ਹੂੰ ਮਤਲਬ ਉਹ ଥିਗਾ ਤੇ ਉਹ ਖੇਡਿਆ ਜਾਂਦੇ ਸੀ ਸੋ ਮੈਨੂੰ ਲੱਗਦਾ ਵੀ ਉਹ ਚਾਹੁੰਦੇ ਸੀ ਵੀ ਵੱਡ ਵਡੇਰਿਆਂ ਦਾ ਵੀ ਸਾਡਾ ਉਹ ਆਸ਼ੀਰਵਾਦ ਮਿਲੇ ਤੇ ਉਹਨਾਂ ਨੂੰ ਵੀ ਇਸ ਜਿਹੜਾ ਹਨਾ ਪਵਿੱਤਰ ਜਿਹੜਾ ਰਿਸ਼ਤਾ ਆ ਉਹਦੇ ਵਿੱਚ ਸ਼ਾਮਿਲ ਕੀਤਾ ਜਾਵੇ ਮੈਨੂੰ ਲੱਗਦਾ ਵੀ ਉਹ ਰੀਜ਼ਨ ਹੋਣਾ ਆ ਹਨਾ ਸੋ ਉਸ ਤੋਂ ਬਾਅਦ ਇੱਕ ਚੀਜ਼ ਹੋਰ ਪੁੱਛਣ ਦਾ ਚਾਹਨੀ ਆ ਕਿ ਜਿੱਦਾਂ ਪਹਿਲਾਂ ਲੋਕ ਮਤਲਬ ਕਿ ਜਿਵੇਂ ਹੁਣ ਸੱਸਾਂ ਨੇ ਹਨਾ ਵੀ ਹੁਣ ਚੱਲਦਾ ਹੁਣ ਅੱਜ ਕੱਲ ਤੇ ਟ੍ਰੈਂਡ ਹੀ ਖਤਮ ਹੋ ਗਿਆ ਆ ਹਨਾ ਕਿ ਉਲਟਾ ਹੋ ਗਿਆ ਆ ਕਿ ਨੂੰਹਾਂ ਜਿਹੜੀਆਂ ਨੇ ਉਹ ਸੱਸਾਂ ਦੇ ਉੱ퍼 ਨੇ ਤੇ ਸੱਸਾਂ ਅੱਜ ਕੱਲ ਸ਼ਾਇਦ ਦਬ ਕੇ ਰਹਿੰਦੀਆਂ ਨੇ ਹਨਾ ਸੋ ਪਹਿਲਾਂ ਹੁੰਦਾ ਸੀਗਾ ਕਿ ਸੱਸਾਂ ਦਾ ਬੜਾ ਰੋਬ ਹੁੰਦਾ ਸੀਗਾ ਹਨਾ ਮਤਲਬ ਕਿ ਵੀ ਜੋ ਕਹਤਾ ਜਿੱਦਾਂ ਕਹਤਾ ਉਦਾਂ ਹੀ ਹੋਣਾ ਆ ਸੋ ਅਜਦਾ ਹੁਣ ਤੁਸੀਂ ਵੀ ਕਿ ਸੱਸੋਂ ਹਨਾ ਮਤਲਬ ਤਾਂ ਤੁਹਾਨੂੰ ਕਿੱਦਾਂ ਲੱਗਦਾ ਵੀ ਤੁਸੀਂ ਵੀ ਉਦਾਂ ਰੋਬ ਜਮਾਇਆ ਜਾਂ ਕਿੱਦਾਂ ਤੁਸੀਂ ਅੱਗੇ ਜਿਹੜੀਆਂ ਪੀੜ੍ਹੀਆਂ ਹੁੰਦੀਆਂ ਸੀ ਉਹ ਇਦਾਂ ਸਭ ਕੁਝ ਕਿਉਂ ਹੁੰਦਾ ਸੀਗਾ ਹਾਂਜੀ ਤਾਂ ਦੇਖੋ ਪਹਿਲਾਂ ਕੀ ਹੁੰਦਾ ਸੀ ਵੀ ਮਾਪੇ ਵੀ ਬਹੁਤ ਜ਼ਿਆਦਾ ਸਿੱਖਿਆ ਦਿੰਦੇ ਸੀ ਸਭ ਤੋਂ ਵੱਡੀ ਸਿੱਖਿਆ ਤੇ ਮਾਪੇ ਤੂੰ ਬੋਲਣਾ ਨਹੀਂ ਜੋ ਹੈ ਠੀਕ ਹੈ ਬੋਲਣਾ ਨਹੀਂ ਹਾਂਜੀ ਕਿ ਹੁਣ ਤਾਂ ਫੋਨ 'ਤੇ ਇਹ ਗੱਲ ਹੋ ਜਾਂਦੀ ਹੈ ਹਨਾ ਵੀ ਆਹ ਗੱਲ ਐਦਾਂ ਐਦਾਂ ਤੇ ਉਹ ਕੀ ਹੁੰਦਾ ਸੀ ਵੀ ਸੱਸ ਦਾ ਵਾਕਈ ਬਹੁਤ بڑا ਰੋਲ ਹੁੰਦਾ ਸੀ ਹਾਂਜੀ ਤੇ ਜੋ ਕਹਿਤਾ ਘਰ 'ਚ ਚਾਹੇ ਮੁੰਡਾ ਹੈ ਬਹੂ ਆ ਚਾਹੇ ਕੋਈ ਵੀ ਆ ਕੁੜੀਆਂ ਨਹੀਂ ਦੀ ਬੋਲਦੀ ਕੁੜੀਆਂ ਕੁਛ ਨਹੀਂ ਦੀ ਕਹਿੰਦੀਆਂ ਬੋਹਾਂ ਨੇ ਤਾਂ ਕਹਿਣਾ ਹੀ ਕੀ ਹੈ ਜਦੋਂ ਉਹਨਾਂ ਦੀ ਕੁੜੀਆਂ ਨੇ ਕਦੇ ਕੁਛ ਨਹੀਂ ਗਿਆ ਹਾਂਜੀ ਹਾਂਜੀ ਸੱਸ ਦਾ ਰੋਲ ਬਹੁਤ ਪਰ ਹੁਣ ਸਾਡੇ ਵਰਗਿਆਂ ਨੂੰ ਵੀ ਦੇਖ ਕੇ ਪਤਾ ਚੱਲਦਾ ਥੋੜਾ ਥੋੜਾ ਵੀ ਠੀਕ ਹੈ ਬੇਨਾਂ ਕੇ ਰਹਿਣਾ ਚਾਹੀਦਾ ਹੈ ਵੱਧ ਰਹੋਗਾ ਤਾਂ ਫਿਰ ਇੱਕ ਦਮੇ ਟੁੱਟਦੇ ਨੇ ਨਾ ਰਿਸ਼ਤੇ ਹਾਂਜੀ ਹਾਂਜੀ ਇਹ ਤੇ ਹੈ ਇਹੀ ਤਾਂ ਟੁੱਟ ਜਾਂਦੇ ਆ ਕੋਈ ਗੱਲ ਹੈ ਕਿ ਪਹਿਲਾਂ ਸ਼ਾਇਦ ਇੱਕ ਅੰਡਰਸਟੈਂਡਿੰਗ ਹੁੰਦੀ ਸੀ ਹੈਨਾ ਵੀ ਜਿਵੇਂ ਵੱਡਿਆਂ ਦਾ ਸਤਕਾਰ ਵੀ ਕਹਿ ਲਓ ਵੀ ਉਹਨਾਂ ਦੇ ਸਾਹਮਣੇ ਬੋਲਣਾ ਨਹੀਂ ਇਹ ਸਾਰੀਆਂ ਚੀਜ਼ਾਂ ਮਾਪੇ-ਵਾਪੇ ਦਾ ਵੀ ਰੋਲ ਬਹੁਤ ਵੱਡਾ ਸੀਗਾ ਕੁੜੀ ਲਈ ਰੋਲ ਮਾਪੇ-ਵਾਪੇ ਦਾ ਬਹੁਤ ਵੱਡਾ ਸੀਗਾ ਬੋਲਣਾ ਨਹੀਂ ਸਤਿਕਾਰ ਕਰਨਾ ਇੱਜ਼ਤ ਕਰਨੀ ਆ ਪੁੱਛ ਕੇ ਜਾਣਾ ਕਿਤੇ ਵੀ ਜਾਣਾ ਹੂੰ ਹੂੰ ਤੋਂ ਪੁੱਛ ਕੇ ਜਾਣਾ ਜਿੱਥੇ ਵੀ ਜਾਣਾ ਐ ਨਹੀਂ ਜਾਣਾ ਵੀ ਪਰ ਮੇਰੇ ਸਾਹਬ ਨਾਲ ਹੋਣਾ ਵੀ ਚਾਹੀਦਾ ਹੈ ਦੇਖੋ ਹਨਾ ਵੀ ਜਿਹੜੀ ਆ ਮਤਲਬ ਜਿਹੜੀ ਪਹਿਲੀ ਪੀੜ੍ਹੀ ਆ ਸੋ ਉਹ ਚੰਗੀ ਸਿੱਖਿਆ ਹੀ ਦੇ ਕੇ ਜਾਂਦੀ ਆ ਜੇ ਦੇਖਿਆ ਜਾਵੇ ਤਾਂ ਕੋਈ ਵੀ ਆਪਣਾ ਵੱਡਾ ਆਪਣੇ ਲਈ ਮਾੜਾ ਨਹੀਂ ਸੋਚੂਗਾ ਉਸ ਟਾਈਮ ਤੇ ਮਾੜਾ ਲੱਗਦਾ ਹੁੰਦਾ ਵੀ ਆਪਾਂ ਨੂੰ ਕਿਉਂ ਕਿਹਾ ਪਰ ਉਹਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਜ਼ਰੂਰ ਹੁੰਦਾ ਆ ਸੋ ਇਹਦੇ ਨਾਲ ਹੀ ਮੇਰੇ ਦਰਸ਼ਕਾਂ ਨੂੰ ਮੈਂ ਕਹਿਣਾ ਚਾਹੁੰਗੀ ਵੀ ਜਿੱਦਾਂ ਆਬਵੀਅਸਲੀ ਅਸੀਂ ਇੰਨੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਰ ਰਹੇ ਹਾਂ ਤੇ ਇੰਨੇ ਸੋਹਣੇ ਵਿਆਹ ਦੇ ਰੀਤੀ ਰਿਵਾਜ ਦੀਆਂ ਗੱਲਾਂ ਹੋ ਰਹੀਆਂ ਨੇ ਤੁਸੀਂ ਵੀ ਕੋਈ ਤੁਹਾਡਾ ਫੇਵਰਿਟ Song ਹੋਵੇ ਜਾਂ ਫਿਰ ਕੋਈ ਬੋਲੀ ਤੇ ਤੁਸੀਂ ਸਾਨੂੰ ਸੁਣਾ ਸਕਦੇ ਹੋ ਕਾਲ ਕਰਕੇ 647 366 777 ਤੇ ਸੋ ਅੰਟੀ ਜੀ ਮੈਨੂੰ ਇੱਕ ਚੀਜ਼ ਹੋਰ ਪੁੱਛਣਾ ਚਾਹੁੰਗੀ ਕਿ ਜਿੱਦਾਂ ਕੁੜੀ ਸੀਗੀ ਜਿਹੜੀ ਹਨਾ ਕੁੜੀ ਦੇ ਜਿਹੜਾ ਚੂੜਾ ਹੁੰਦਾ ਹੈ ਉਹ ਮਾਮਾ ਹੀ ਕਿਉਂ ਪਾਉਂਦਾ ਆ ਇਹ ਮਾਮਾ ਚੂੜਾ ਪਾਉਂਦਾ ਹੈ ਇਹ ਸ਼ੁਰੂ ਤੇ ਮਤਲਬ ਆਇਆ ਰਿਹਾ ਆ ਰਿਹਾ ਅੱਜ ਵੀ ਫਿਰ ਉਹ ਮਾਮਾ ਹੀ ਪਾਉਂਦਾ ਹੈ ਜੇ ਦੇਖੋ ਅੱਜ ਵੀ ਮਾਮਾ ਹੀ ਪਾਉਂਦਾ ਹੈ ਹਾਂਜੀ ਤੇ ਇਹ ਕੀ ਸੀਗਾ ਇਹ ਮਾਪਿਆਂ ਨੂੰ ਸਭ ਤੋਂ ਵੱਧ ਪ੍ਰਾਇੋਰਟੀ ਇਸ ਲਈ ਦਿੱਤੀ ਜਾਂਦੀ ਦੀ ਮਾਮੇ ਦੀ ਕਿ ਇੱਕ ਤਾਂ ਜਿਹੜੀ ਮਾਂ ਹੈ ਉਹਦਾ ਉਪਰਾ ਹੈ ਉਹਨੂੰ ਇੱਜ਼ਤ ਦਿੱਤੀ ਜਾਂਦੀ ਸੀ ਵੈਸੇ ਕੋਈ ਜਾਂ ਲੈ ਕੇ ਵੀ ਚੂੜਾ ਉਹ ਆਪ ਖੁਦ ਹੀ ਆਉਣਾ ਹੁੰਦਾ ਸੀ ਅੱਛਾ ਜੀ ਤੇ ਉਹ ਉਹ ਦਿੱਤੀ ਜਾਂਦੀ ਦੂਜੀ ਗੱਲ ਇਹ ਆ ਵੀ ਦੇਖੋ ਜਦੋਂ ਕੁੜੀ ਉਹਦੀ ਭੈਣ ਮਾਮੇ ਦੀ ਭੈਣ ਆ ਜਿਹੜੀ ਕੁੜੀ ਦੀ ਮਾਂ ਐ ਜਦੋਂ ਮਰਦੀ ਆ ਹਾਂਜੀ ਤਾਂ ਉਹਨਾਂ ਨੇ ਉਹਦਾ ਕਫਨ ਵੀ ਪੇਕਿਆ ਤੁਸੀਂ ਹਾਂਜੀ ਮੈਂ ਉਹ ਚੀਜ਼ ਮੇਰੇ ਦਿਮਾਗ 'ਚ ਸੀ ਮੈਨੂੰ ਤੁਹਾਨੂੰ ਪੁੱਛਣਾ ਹੀ ਸੀਗਾ ਕਿ ਜਿੱਦਾਂ ਕਿਹਾ ਜਾਂਦਾ ਵੀ ਕਫਨ ਵੀ ਜਿਹੜਾ ਪਾਸਤਾ ਉਹ ਕੁੜੀ ਦੇ ਪੇਕਿਆਂ ਤੋਂ ਆਉਂਦਾ ਆ ਹਨਾ ਤੇ ਇਹ ਛੂੜੇ ਦੀ ਤਾਂ ਇੱਕ ਮਾਮੇ ਨੂੰ ਸਮਝ ਇੱਜ਼ਤ ਬਹੁਤ ਜ਼ਿਆਦਾ ਦਿੱਤੀ ਹੋਈ ਆ ਵੀ ਪਹਿਲਾ ਸਭ ਤੋਂ ਪਹਿਲਾਂ ਤੂੰ ਹੀ ਕੁੜੀ ਦੇ ਛੂੜਾ ਪਾਉਣਾ ਆ ਅੱਛਾ ਤੇ ਕਿਉਂਕਿ ਇੱਕ ਮਾਂ ਦਾ ਵੀ ਰੋਲ ਬਹੁਤ ਵੱਡਾ ਹੈ ਮਾਂ ਦਾ ਵੀ ਉਹ ਭਰਾ ਆ ਮਾਮਾ ਹੋ ਗਿਆ ਹਾਂ ਪਹਿਲੇ ਕੋ ਦਾ ਇੱਕੇ ਰੋਲ ਆ ਚੂਨੇ ਦਾ ਜਿਆਦਾ ਸਭ ਤੋਂ ਮਹੱਤਵਪੂਰਨ ਬਾਕੀ ਬਾਕੀ ਤਾਂ ਹੁੰਦੇ ਰਹਿੰਦੇ ਆ ਸਾਰਾ ਕੁਝ ਹਾਂਜੀ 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 ਤੇ ਦੂਜੀ ਮਾਂ ਨੂੰ ਵੀ ਇਹ ਆ ਵੀ ਮੇਰਾ ਤਾਂ ਲਾਸਟ ਤੱਕ ਮੇਰੇ ਪਿਆਰ ਨਾਲ ਪਿਆਰ ਦੇਣਾ ਮੈਨੂੰ ਜਿੰਨਾ ਵੀ ਪਰ ਵੈਸੇ ਹੀ ਦੇਖਣ ਵਾਲੀ ਗੱਲਾਂ ਨੇ ਦੇਖੋ ਵੀ ਸਾਰੀ ਜ਼ਿੰਦਗੀ ਜਦੋਂ ਕੁੜੀ ਨੂੰ ਵਿਆਹ ਕੇ ਸਹੁਰੇ ਘਰ ਲੈ ਕੇ ਹੁੰਦਾ ਜਾਂਦਾ ਹੈ ਹਨਾ ਸੋ ਉਸ ਟਾਈਮ ਤੇ ਸਾਰੀ ਜ਼ਿੰਦਗੀ ਉਹ ਆਪਣੀ ਸਹੁਰਿਆਂ ਦੇ ਗੱਡਦੀ ਆ ਹਨਾ ਸੋ ਪਹਿਲ ਵੀ ਆਪਣੀ ਸਹੁਰਿਆਂ ਨੂੰ ਦਿੰਦੀ ਆ ਪਰ ਜਦੋਂ ਲਾਸਤੇ ਵੇਲੇ ਜਾਂਦੀ ਆ ਉਹਦਾ ਕਫਨ ਜਿਹੜਾ ਉਹਦੇ ਮਾਪੇ ਦਿੰਦੇ ਆ ਹਨਾ ਵੀ ਦੇਖਿਆ ਜਾਵੇ ਤੇ ਕੀ ਰਿਵਾਜ ਬਣਾਇਆ ਹੋਇਆ ਵੀ ਜਿਨੇ ساری ਜ਼ਿੰਦਗੀ ਆਪਣੇ ਬੱਚਿਆਂ ਖਾਤਰ ਕੱਢਤੀ ਆਪਣੇ ਸਹੁਰਿਆਂ ਨੂੰ ਮਤਲਬ ਕਿ ਮਾਪੇ ਮੰਨ ਕੇ ਰਹੀ ਆ ਹਨਾ ਸੋ ਐਂਡ ਤੇ ਟਾਈਮ ਵੀ ਉਹ ਉਸੀ ਦਾ ਵੇਟ ਕਰਦੀ ਆ ਕਿ ਮੇਰੇ ਮਾਪੇ ਆਉਣਗੇ ਹਨਾ ਉਹਦੇ ਮਾਪੇ ਨਹੀਂ ਆ ਕੇ ਉਹਨਾਂ ਦੇ ਨਿਲਾ ਕੇ ਕੱਪੜੇ ਪਾ ਕੇ ਫਿਰ ਦਾਗ ਲੱਗਦਾ ਉਹਨਾਂ ਚਿਰ ਉਹਨਾਂ ਦਾ ਇੰਤਜ਼ਾਰ ਹੁੰਦਾ ਅੱਛਾ ਜੀ ਝੂੜੇ ਤੇ ਵੀ ਇੰਤਜ਼ਾਰ ਉੰdade ਕਾਹ ਲਾਸਟ ਜਾ ਕੇ ਮਾਂ ਦੇ ਮਰਨ ਦੇ ਵੇਖਿਆ ਲੱਗਦਾ ਸਹੀ ਗੱਲ ਹੈ ਨਹੀਂ ਹੋਈ ਗਿਆ ਬਹੁਤ ਵਧੀਆ ਵਿਚਾਰ ਨੇ ਤੁਹਾਡੇ ਜੀ ਤੁਸੀਂ ਬਹੁਤ ਸੋਹਣੀਆਂ ਗੱਲਾਂ ਸਾਨੂੰ ਦੱਸ ਰਹੇ ਹੋ ਸੋ ਇਹਦੇ ਨਾਲ ਇੱਕ ਚੀਜ਼ ਹੋਰ ਮੇਰੀ ਪੁੱਛਣ ਲਾਸਟ ਵਾਲੀ ਰਹਿ ਗਈ ਆ ਕਿ ਵਿਆਹ ਵਾਲੇ ਦਿਨ ਜਿੱਦਾਂ ਹਨਾ ਵੀ ਮਤਲਬ ਕਿ ਕੁੜੀਆਂ ਸੀਗੀਆਂ ਜਿੱਦਾਂ ਕਲੀਰੇ ਪਾਉਂਦੀਆਂ ਆ ਹਨਾ ਸੋ ਕਲੀਰੇ ਦੇ ਵਿੱਚ ਠੂਠੀਆਂ ਹੁੰਦੀਆਂ ਸੀਗੀਆਂ ਹਨਾ ਸੋ ਕਿਉਂ ਪਾਈਆਂ ਜਾਂਦੀਆਂ ਸੀਗੀਆਂ ਤੇ ਉਹੀ ਮਤਲਬ ਕਿ ਕਿਉਂ ਬੰਨ੍ਹਦੀਆਂ ਸੀ ਕੁੜੀਆਂ ਇਹ ਬਹੁਤ ਵੱਡਾ ਰਾਜ ਹੈ ਇਹ ਰਾਜ ਇਹਦਾ ਹੈ ਇਹ ਕਲੀਰੇ ਕੁੜੀਆਂ ਦੇ ਜਿਹੜੇ ਪਾਉਂਦੇ ਸੀ ਉਹ ਠੂਠੀਆਂ ਪਾਉਂਦੇ ਸੀ ਉਹਨਾਂ ਦੇ ਵਿੱਚ ਮਖਾਣੇ ਪਾਉਂਦੇ ਹੁੰਦੇ ਹਾਂਜੀ ਚੰਗੀ ਤਰ੍ਹਾਂ ਉਹਨਾਂ ਨੂੰ ਖੰਮਣੀ ਨਾ ਬਨ ਕੇ ਉਹ ਕਲੀਰੇ ਵੱਜਦੇ ਦੀ ਕਲੀਰੇ ਪਾ ਦਿੰਦੇ ਸੀ ਹਾਂਜੀ ਰਸਤੇ ਤਾਂ ਬਹੁਤ ਲੰਬੇ ਹੁੰਦੇ ਸੀ ਬਰਾਤਾਂ ਤਾਂ ਆਉਂਦੀਆਂ ਸੀ ਦੋ-ਦੋ ਦਿਨ ਚ ਵਾਪਸ ਦੋ ਦਿਨ ਤਾਂ ਉਹਨਾਂ ਨੂੰ ਆਉਣ ਨੂੰ ਲੱਗ ਜਾਂਦੇ ਤੇ ਦੋ ਦਿਨ ਨੂੰ ਜਾਣ ਨੂੰ ਵੀ ਲੱਗਦੇ ਇੱਥੇ ਜੀ ਜੀ ਤੇ ਔਰ ਰਾਤ ਦੇ ਵਿੱਚ ਕੁੜੀ ਬੈਠੀ ਹੁੰਦੀ ਸੀ ਕੱਲੀ ਹਾਂਜੀ ਤੇ ਉਹ ਕੱਲੀ ਬੈਠੀ ਹੁੰਦੀ ਤੇ ਉਹ ਨਾ ਸ਼ਰਮ ਦੀ ਮਾਰੀ ਕਿਸੇ ਤੋਂ ਕੁਝ ਮੰਗ ਨਹੀਂ ਸਕਦੀ ਅੱਛਾ ਜੀ ਪਰ ਨਾ ਹੀ ਰਾਤ ਕੋਈ ਕੁਝ ਖਾਂਦਾ ਸੀ ਜਿਆਦਾ ਤੁੜੀ ਜਾ ਰਹੇ ਸੀ ਹਾਂਜੀ ਹਾਂਜੀ ਤੇ ਉਹ ਕੁੜੀ ਆਪਣੇ ਉਹ ਠੂਠੀਆਂ ਖੋਲ ਕੇ ਉਹਦੇ ਵਿੱਚੋਂ ਮਖਾਣੇ ਖਾ ਲੇ अच्छा रे ताई ਇਹਦਾ ਮਤਲਬ ਉਹ ਖਾਣ ਵਾਲੀ ਤਾਈ ਮੈਂ ਸੋਚਾ ਵੀ ਖਾਣ ਵਾਲੀ ਚੀਜ਼ ਨੂੰ ਕਿਉਂ ਬੰਨਿਆ ਜਾਂਦਾ ਹੈ ਉਹ ਖਾਣ ਵਾਲੀ ਤਾਂ ਕਰਕੇ ਨਾਰੀਅਲ ਜਿਆਦਾ ਮੰਨਿਆ ਜਾਂਦਾ ਠੀਕ ਹੈ ਉਹ ਬੰਦ ਹੋ ਜਾਂਦਾ ਸੀ ਨਾਰੀਅਲ ਦੀਆਂ ਟੂਠੀਆਂ ਕੋਈ ਵੀ ਨਾਰੀਅਲ ਦੀਆਂ ਟੂਠੀਆਂ ਜਿਹੜੀਆਂ ਹੁੰਦੀਆਂ ਸੀ ਫੁੱਲੀਆਂ ਅੱਛਾ ਅੱਛਾ ਇਹ ਸੋ ਇਹਦੇ ਨਾਲ ਹੀ ਦੇਖੋ ਬਹੁਤ ਸੋਹਣੀ ਜਾਣਕਾਰੀ ਸਾਨੂੰ ਮਿਲੀ ਆ ਕਿ ਜਿਹਦੇ ਵਿੱਚ ਅਲੱਗ-ਅਲੱਗ ਰੀਤੀ ਰਿਵਾਜਾਂ ਦਾ ਕਾਰਨ ਕੀ ਸੀਗਾ ਪਿੱਛੇ ਉਹਨਾਂ ਦਾ ਹਨ ਵੀ ਕਿਉਂ ਬਣਾਏ ਸੀਗੇ ਸੋ ਆਪਾਂ ਸਿਰਫ ਰਸਮਾਂ ਦੇਖ ਕੇ ਕਰ ਦਿੰਨੇ ਆ ਪਰ ਸਾਨੂੰ ਪਿੱਛੇ ਦੀ ਜਿਹੜੀ ਗੱਲ ਹੁੰਦੀ ਆ ਉਹ ਨਹੀਂ ਪਤਾ ਹੁੰਦੀ ਸੋ ਕਹਿੰਦੇ ਆ ਵੀ ਕੋਈ ਵੀ ਚੀਜ਼ ਹੋਵੇ ਉਹਦੇ ਪਿੱਛੇ ਨਾ ਕੋਈ ਨਾ ਕੋਈ ਕਾਰਨ ਹੁੰਦਾ ਸੋ ਇਹੀ ਕਾਰਨ ਨੇ ਜਿਹੜੇ ਉਹ ਜੜੀਆਂ ਰਸਮਾਂ ਬਣ ਗਈਆਂ ਨੇ ਸੋ ਬਹੁਤ ਵਧੀਆ ਲੱਗਿਆ ਅੰਟੀ ਜੀ ਤੁਹਾਡੇ ਤੋਂ ਜਾਣਕਾਰੀ ਲੈ ਕੇ ਸੋ ਇਹਦੇ ਨਾਲ ਹੀ ਅਸੀਂ ਪ੍ਰੋਗਰਾਮ ਦੀ ਸਮਾਪਤੀ ਕਰਦੇ ਆ ਜੀ ਸੋ ਧੰਨਵਾਦ ਤੁਹਾਡਾ ਸਾਰਿਆਂ ਨੂੰ ਸੁਣਨ ਨੂੰ ਸਾਡੇ ਲਈ ਸੋ ਇਹਦੇ ਨਾਲ ਹੀ ਇਜਾਜ਼ਤ ਲੈਣੇ ਆ ਧੰਨਵਾਦ ਜੀ ਸਸ਼ੇਕਾਰ